ਸੰਗੀਤ ਦੀ ਵਾਹੇ ਗੁਰਜੀਕਾ ਖਾਨ ਸਾਹ ਵਾਹੇ ਗੁਰਜੀਤ ਕੀ ਫਤਿਹ ਅੜ ਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਸੰਗੀਤ ਜੀ ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜਰੂਰ ਸੁਣਨਾ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਸਾਡੇ ਬਹੁਤ ਕੰਮ ਆ ਸਕਦੀ ਆ ਸਾਡੀ ਜ਼ਿੰਦਗੀ ਦੀਆਂ ਕਈ ਮੁਸ਼ਕਲਾਂ ਪਰੇਸ਼ਾਨੀਆਂ ਰੁਕਾਵਟਾਂ ਦੂਰ ਹੋ ਸਕਦੀਆਂ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਨਿੱਕੀ ਜੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝਦੇ ਵਿੱਚ ਆ ਜਾਂਦੀ ਆ ਅਤੇ ਇੱਕ ਕਹਾਣੀ ਦੇ ਵਿੱਚ ਸਾਡੇ ਲਈ ਬਹੁਤ ਵੱਡਾ ਗਿਆਨ ਛੁਪਿਆ ਹੈ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲੱਗੀ ਕਿਰਪਾ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਬੜਪੜਾ ਮੋਤਕ ਪਹੁੰਚ ਸਕੇ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸੰਗਤ ਜੀ ਕਹਾਣੀਕਾਰ ਲਿਖਦਾ ਹੈ ਕਹਿੰਦਾ ਹੈ ਕਿ ਇਦਾਂ ਹੀ ਇੱਕ ਵਾਰ ਦੀ ਗੱਲ ਹੈ ਕਿ ਇੱਕ ਜੰਗਲ ਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਰਹੀ ਕਹਿੰਦੇ ਉਹ ਜੰਗਲ ਦੇ ਵਿੱਚ ਜਿੰਨੇ ਵੀ ਪੰਛੀ ਪੰਛੀ ਜਾਨਵਰ ਰਹਿੰਦੇ ਸੀ ਅੱਗ ਨੂੰ ਦੇ ਕਿ ਹਫੜਾ ਦਫੜੀ ਮਚ ਗਈ ਸਾਰੇ ਪੰਛੀ ਬਿਰੰਦੇ ਜਾਨਵਰ ਆਪਣੀ ਜਾਨ ਬਚਾਉਣ ਦੇ ਲਈ ਉਥੋਂ ਭੱਜਣ ਲੱਗੇ ਕਹਿੰਦੇ ਦੇਖਦੇ ਆਂ ਦੇਖਦੇ ਆਂ ਜੰਗਲ ਖਾਲੀ ਹੋ ਗਿਆ ਪਰ ਕਹਿੰਦੇ ਉਸੇ ਹੀ ਜੰਗਲ ਦੇ ਵਿੱਚ ਇੱਕ ਸੰਤ ਫਕੀਰ ਜੀ ਭਗਤੀ ਕਰ ਰਹੇ ਸਨ ਸਮਾਧੀ ਲਾ ਕੇ ਬੈਠੇ ਸੀ ਕਹਿੰਦੇ ਜਦੋਂ ਇਹ ਰੌਲੇ ਰੱਪੇ ਦੀ ਹਫੜਾ ਦਫੜੀ ਦੀ ਆਵਾਜ਼ ਉਹ ਸੰਤ ਫਕੀਰ ਜੀ ਦੇ ਕੰਨਾਂ ਦੇ ਵਿੱਚ ਪਈ ਤਾਂ ਉਹਨਾਂ ਦੀ ਸਮਾਧੀ ਖੁੱਲ ਗਈ ਕਿੰਨੇ ਸੰਤ ਫਕੀਰ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਦੇਖ ਕੇ ਹੈਰਾਨ ਹੋ ਗਏ ਕਿ ਇੰਨੀ ਭਿਆਨਕ ਅੱਗ ਲੱਗੀ ਪਈ ਆ ਅਤੇ ਸਾਰੇ ਪੰਛੀ ਪਰਿੰਦੇ ਜਾਨਵਰ ਉੱਗ ਤੋਂ ਦੂਰ ਭੱਜ ਗਏ ਆ ਦੇਖਦੇ ਹੀ ਦੇਖਦੇ ਆ ਜੰਗਲ ਖਾਲੀ ਹੋ ਗਿਆ ਪਰ ਕਹਿੰਦੇ ਸੰਤ ਫਕੀਰ ਜੀ ਦੀ ਹਰਾਨੀ ਦੀ ਹੱਦ ਨਾ ਰਹੀ ਜਦੋਂ ਉਹਨਾਂ ਨੇ ਦੇਖਿਆ ਕਿ ਇੱਕ ਚਿੜੀ ਵਾਰ-ਵਾਰ ਅੱਗ ਦੇ ਕੋਲ ਆ ਰਹੀ ਆ ਫਿਰ ਉੱਥੋਂ ਡੇ ਜਾਂਦੀ ਆ ਕਹਿੰਦੇ ਸੰਤ ਫਕੀਰ ਜੀ ਉਹ ਚਿੜੀ ਨੂੰ ਬਹੁਤ ਗੌਰ ਦੇ ਨਾਲ ਦੇਖਣ ਲੱਗੇ ਵੀ ਇਹ ਚਿੜੀ ਕੀ ਕਰ ਰਹੀ ਆ ਤਾਂ ਕਹਿੰਦੇ ਕੁਝ ਸਮੇਂ ਬਾਅਦ ਸੰਤ ਫਕੀਰ ਜੀ ਨੂੰ ਸਮਝ ਦੇ ਵਿੱਚ ਆਈ ਵੀ ਇਹ ਚਿੜੀ ਤਾਂ ਸਾਂਭੀ ਨੂੰ ਉਹ ਹੁੰਦੀ ਕੁਸ਼ਿਸ਼ ਕਰ ਰਹੀ ਆ ਇਹ ਲਾਗੇ ਬਣੇ ਪਾਣੀ ਦੇ ਟੋਬੇ ਦੇ ਵਿੱਚੋਂ ਚੁੰਝ ਭਰ ਕੇ ਪਾਣੀ ਦੀ ਲੈ ਕੇ ਆਉਂਦੀ ਆ ਤੇ ਅੱਗ ਤੇ ਸੁੱਟ ਕੇ ਫਿਰ ਟੋਬੇ ਨੂੰ ਵਾਪਸ ਚਲੇ ਜਾਂਦੀ ਆ ਕਹਿੰਦੇ ਫਕੀਰ ਜੀ ਤੋਂ ਦੇਖ ਕੇ ਰਹਿਣਾ ਗਿਆ ਉਹਨਾਂ ਨੇ ਚਿੜੀ ਨੂੰ ਆਵਾਜ਼ ਮਾਰੀ ਕਿ ਆ ਨੀ ਚਿੜੀਏ ਤੂੰ ਆ ਕੀ ਕੰਮ ਕਰ ਰਹੀ ਆ ਕਿਉਂ ਅੱਗ ਨਾਲ ਖੇਡ ਰਹੀ ਆ ਤੈਨੂੰ ਆਪਣੀ ਜਾਨ ਨਹੀਂ ਪਿਆਰੀ ਦੇਖ ਤੇਰੇ ਸਾਰੇ ਸੰਗੀ ਸਾਥੀ ਆਪਣੀ ਜਾਨ ਬਚਾ ਕੇ ਇਹ ਅੱਗ ਤੋਂ ਦੂਰ ਭੱਜ ਗਏ ਨੇ ਤੇ ਤੂੰ ਇੱਥੇ ਕੀ ਕਰਦੀ ਆ ਕਹਿੰਦੇ ਉਹ ਚਿੜੀ ਨੇ ਬਹੁਤ ਨਿਮਰਤਾ ਦੇ ਵਿੱਚ ਫਕੀਰ ਜੀ ਨੂੰ ਜਵਾਬ ਦਿੱਤਾ ਕਿ ਆ ਫਕੀਰ ਜੀ ਮੈਂ ਅੱਗ ਦੇ ਨਾਲ ਖੇਡ ਨਹੀਂ ਰਹੀ ਮੈਂ ਤਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਆ ਕਹਿੰਦੇ ਫਕੀਰ ਜੀ ਨੇ ਅਗੋਂ ਹੱਸ ਕੇ ਕਿਹਾ ਕਮਲ ਜੀ ਤੇਰੀ ਇੱਕ ਝੁੰਝ ਪਾਣੀ ਦੇ ਨਾਲ ਇਹ ਭਿਆਨਕ ਲੱਗੀ ਹੋਈ ਅੱਗ ਨੂੰ ਕੋਈ ਫਰਕ ਨਹੀਂ ਪੈਣਾ ਤੇਰੀ ਇੱਕ ਟਿੰਜ ਪਾਣੀ ਦੇ ਨਾਲ ਇਹ ਅੱਗ ਬੁਝਣ ਵਾਲੀ ਨਹੀਂ ਆ ਇਸ ਕਰਕੇ ਤੂੰ ਐਸਾ ਅੱਗ ਤੋਂ ਪਾਸੇ हट ਜਾ ਆਪਣੀ ਜਾਨ ਬਚਾਉਣ ਬਾਰੇ ਸੋਚ ਕਹਿੰਦੇ ਉਹ ਚਿੜੀ ਨੇ ਹੱਥ ਜੋੜ ਕੇ ਕਿਹਾ ਸੰਤ ਜੀ ਮੈਂ ਵੀ ਐਸੇ ਗੱਲ ਨੂੰ ਸਮਝਦੀ ਹਾਂ ਜਾਣਦੀ ਹਾਂ ਕਿ ਮੇਰੇ ਵੱਲੋਂ ਕੀਤੀ ਹੋਈ ਇਹ ਨਿੱਕੀ ਜੀ ਕੋਸ਼ਿਸ਼ ਦੇ ਨਾਲ ਇਹ ਅੱਗ ਬੁਝੇਗੀ ਨਹੀਂ ਤਾਂ ਸੰਤ ਜੀ ਨੇ ਕਿਹਾ ਫਿਰ ਤੂੰ ਇਹ ਮੂਰਖਤਾ ਕਿਉਂ ਕਰ ਰਹੀ ਆ ਤਾਂ ਜਿਹੜੀ ਨੇ ਕਿਹਾ ਸੱਤ ਜੀ ਇਹਦੇ ਪਿੱਛੇ ਦੋ ਕਾਰਨ ਨੇ ਪਹਿਲਾ ਕਾਰਨ ਤਾਂ ਇਹ ਆ ਕਿ ਹੋ ਸਕਦਾ ਹੈ ਮੈਨੂੰ ਕੋਸ਼ਿਸ਼ ਕਰਦੀ ਨੂੰ ਦੇਖ ਕੇ ਕੋਈ ਹੋਰ ਵੀ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਦੇ ਵਿੱਚ ਲੰਘ ਜਾਵੇ ਅਤੇ ਜਦੋਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਤਾਂ ਫਿਰ ਕੀਤੀ ہوئی ਕੋਸ਼ਿਸ਼ ਦੇ ਵਿੱਚ ਕਾਮਯਾਬੀ ਮਿਲ ਸਕਦੀ ਆ ਇਹ ਅੱਗ ਬੁਝ ਸਕਦੀ ਆ ਅਤੇ ਦੂਸਰਾ ਕਾਰਨ ਇਹ ਆ ਇਹ ਅੱਗ ਬੁਝੇ ਚਾਹੇ ਨਾ ਬੁਝੇ ਪਰ ਜਦੋਂ ਵੀ ਇਸ ਅੱਗ ਦਾ ਜ਼ਿਕਰ ਹੋਵੇਗਾ ਮੇਰਾ ਨਾਮ ਇਸ ਅੱਗ ਨੂੰ ਬੁਝਾਉਣ ਵਾਲਿਆਂ ਦੇ ਵਿੱਚ ਆਵੇਗਾ ਨਾ ਕਿ ਇਸ ਅੱਗ ਨੂੰ ਦੇਖ ਕੇ ਭੱਜ ਜਾਣ ਵਾਲਿਆਂ ਦੇ ਵਿੱਚ ਨਾ ਹੀ ਮੇਰਾ ਨਾਮ ਖੜ ਕੇ ਤਮਾਸ਼ਾ ਦੇਖਣ ਵਾਲਿਆਂ ਦੇ ਵਿੱਚ ਆਵੇਗਾ ਨਾ ਹੀ ਮੇਰਾ ਨਾਮ ਇਸ ਅੱਗ ਨੂੰ ਲਾਉਣ ਵਾਲਿਆਂ ਦੇ ਵਿੱਚ ਆਵੇਗਾ ਬਲਕਿ ਮੇਰਾ ਨਾਮ ਤਾਂ ਇਸ ਅੱਗ ਨੂੰ ਬੁਝਾਉਣ ਵਾਲਿਆਂ ਦੇ ਵਿੱਚ ਆਵੇਗਾ ਅਤੇ ਉਹ ਮਾਲਕ ਦੇ ਘਰ ਦੇ ਵਿੱਚ ਸ਼ਾਬਾਸ਼ੇ ਅੱਗ ਨੂੰ ਬੁਝਾਉਣ ਵਾਲਿਆਂ ਨੂੰ ਹੀ ਮਿਲਦੀ ਆ ਕੋਸ਼ਿਸ਼ ਕਰਨ ਵਾਲਿਆਂ ਨੂੰ ਮਿਲਦੀ ਆ ਤੇ ਅੱਗ ਲਾਉਣ ਵਾਲਿਆਂ ਨੂੰ ਲੱਗੀ ਹੋਈ ਅੱਗ ਨੂੰ ਦੇਖ ਕੇ ਡਰ ਕੇ ਭੱਜਣ ਵਾਲਿਆਂ ਨੂੰ ਜਾਂ ਖੜ ਕੇ ਤਮਾਸ਼ਾ ਦੇਖਣ ਵਾਲਿਆਂ ਨੂੰ ਲਾਨਤਾ ਮਿਲਦੀਆਂ ਨਹੀਂ ਤੇ ਮੈਂ ਇਹ ਲਾਨਤਾ ਨਹੀਂ ਘਟਲੀਆਂ ਚੁੰਦੀ ਕਹਿੰਦੇ ਸੰਤ ਫਕੀਰ ਜੀ ਨੇ ਉਹ ਜੜੀ ਦੇ ਅੱਗੇ ਮੱਥਾ ਟੇਕ ਦਿੱਤਾ ਕਿ ਆ ਨਹੀਂ ਜੜੀ ਐ ਤੂੰ ਤਾਂ ਅੱਜ ਮੈਨੂੰ ਬਹੁਤ ਵੱਡਾ ਗਿਆਨ ਦੇ ਦਿੱਤਾ ਚੱਲ ਮੈਂ ਵੀ ਤੇਰੇ ਨਾਲ ਕੋਸ਼ਿਸ਼ ਕਰਦਾ ਹਾਂ ਕਹਿੰਦੇ ਉਹ ਸੰਤ ਫਕੀਰ ਜੀ ਨੇ ਉਟੋ ਬੇਤੋ ਲਿਆ ਲਿਆ ਕੇ ਪਾਣੀ ਅੱਕਦੇ ਸੁੱਟਣਾ ਸ਼ੁਰੂ ਕਰ ਦਿੱਤਾ ਸੋ ਸੰਗਤ ਜੀ ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਪਰਮਕੀਤਾ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਕਰਮਾਂ ਦੇ ਨਿਵੇੜੇ ਹੋਣੇ ਆ ਜੋ ਕਰਮ ਆਪ ਕਮਾ ਚੱਲੇ ਹਨ ਉਹਨਾਂ ਨੂੰ ਹੀ ਦੇਖਿਆ ਜਾਣਾ ਹੈ ਜੇ ਸਾਡੀ ਨੀਅਤ ਸੱਚੀ ਸੁੱਚੀ ਆ ਸਾਡੇ ਮਨ ਦੇ ਵਿੱਚ ਭਲੇ ਦੀ ਭਾਵਨਾ ਹੈ ਦੂਜਿਆਂ ਦੇ ਪ੍ਰਤੀ ਚੰਗੇ ਦੀ ਭਾਵਨਾ ਹੈ ਤਾਂ ਸਾਡੇ ਨਾਲ ਵੀ ਚੰਗਾ ਹੀ ਹੋਵੇਗਾ ਸਾਡੇ ਵੱਲੋਂ ਕੀਤਾ ਹੋਇਆ ਚੰਗਾ ਕਰਮ ਸਾਡੇ ਸਾਹਮਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਆਉਂਦਾ ਹੈ ਅਤੇ ਜੇਕਰ ਅਸੀਂ ਕਿਸੇ ਦਾ ਮਾੜਾ ਕੀਤਾ ਹੈ ਜਾਂ ਮਾੜਾ ਸੋਚਿਆ ਹੈ ਤਾਂ ਉਹ ਫਿਰ ਮਾੜਾ ਕਰਮ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਜ਼ਰੂਰ ਪਗਤ ਨਾਲ ਪੜ੍ਹੇਗਾ ਸਾਨੂੰ ਅੱਜ ਜੋ ਵੀ ਮਿਲ ਰਿਹਾ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਹੈ ਉਹ ਅਸੀਂ ਕਿਤੇ ਨਾ ਕਿਤੇ ਕਿਸੇ ਦੇ ਨਾਲ ਕੀਤਾ ਸੀ ਤਾਂ ਹੀ ਅੱਜ ਅਸੀਂ ਦੁਖੀ ਜਾਂ ਸੁਖੀ ਹਾਂ ਕਿਉਂਕਿ ਕਰਮਾਂ ਦਾ ਫਲ ਬੰਦੇ ਨੂੰ ਝੋਕਣਾ ਹੀ ਪੈਂਦਾ ਹੈ ਉਹ ਭਾਵੇਂ ਚੰਗਾ ਹੈ ਤੇ ਭਾਵੇਂ ਮਾੜਾ ਅਤੇ ਕਰਮਾਂ ਦਾ ਫਲ ਫਲ ਮਿਲਦਾ ਵੀ ਕਈ ਗੁਣਾ ਹੋ ਕੇ ਜੋ ਵੀ ਕੰਮ ਅੱਜ ਆਪਾਂ ਕਰਦੇ ਹਾਂ ਇਹ ਕੁਦਰਤ ਦਾ ਨਿਯਮ ਹੈ ਉਸਾਂ ਉਸਦੇ ਹੀ ਗੁਨਾਹ ਹੋ ਕੇ ਵਾਪਸ ਮਿਲੇਗਾ ਜੇ ਅੱਜ ਕਿਸੇ ਨੂੰ ਖੁਸ਼ੀਆਂ ਦਿਤੀਆਂ ਸੁੱਖ ਦਿੱਤੀਆ ਤਾਂ ਇਹ ਖੁਸ਼ੀਆਂ ਸੁੱਖ ਸਾਡੇ ਕੋਲ ਕਈ ਗੁਣਾ ਦੁੱਖ ਨੇ ਚੁਗਨੇ ਹੋ ਕੇ ਆਉਣਗੇ ਅਤੇ ਜੇ ਕਿਸੇ ਨੂੰ ਦੁੱਖ ਦਿੱਤਾ ਹੈ ਕਿਸੇ ਦੇ ਰਾਹ ਦੇ ਰੋੜੇ ਬਣੇ ਆ ਕਿਸੇ ਵੀ ਪ੍ਰਕਾਰ ਕਿਸੇ ਦਾ ਮਾੜਾ ਕੀਤਾ ਹੋਵੇ ਤਫ਼ਿਰ ਆਪਣੇ ਲਈ ਚੰਗੇ ਦੀ ਆਸ ਛੱਡ ਦੋ ਕਿਉਂਕਿ ਉਹ ਮਾੜਾ ਵੀ ਕਈ ਗੁਣਾ ਹੋ ਕੇ ਹੀ ਸਾਡੇ ਕੋਲ ਆਉਣਾ ਹੈ ਸੋ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਆ ਜੋ ਚੀਜ਼ ਅਸੀਂ ਆਪਣੇ ਲਈ ਚਾਹੁੰਦੇ ਆ ਉਹ ਚੀਜ਼ ਸਾਨੂੰ ਪਹਿਲਾਂ ਆਪਣੇ ਕੋਲੋਂ ਛੱਡਣੀ ਪਵੇਗੀ ਇੱਥੇ ਵੀ ਇੱਕ ਨਿੱਕੀ ਜੀ ਕਹਾਣੀ ਯਾਦ ਆਈ ਕਹਿੰਦੇ ਇੱਕ ਵਾਰ ਦੋ ਬੱਚੇ ਇੱਕ ਖਡੌਣੇ ਤੋਂ ਲੜ ਰਹੇ ਸਨ ਇੱਕ ਬੱਚਾ 5 ਸਾਲ ਦਾ ਅਤੀਉਧਾ ਛੋਟਾ ਭਰਾ 3 ਸਾਲ ਦਾ ਕਿਤੇ ਦੋਵੇਂ ਇੱਕੋ ਖਡੌਣੇ ਤੋਂ ਲੜ ਰਹੇ ਨੇ ਮਾਂ ਆਈ ਤਾਂ ਮਾਂ ਨੇ ਵੱਡੇ ਬੱਚੇ ਨੂੰ ਕਿਹਾ ਕਿ ਪੁੱਤਰ ਤੂੰ ਇਹ ਖਡਾਉਣਾ ਛੋਟੇ ਨੂੰ ਦੇ ਦੇ ਵੱਡੇ ਬੱਚੇ ਨੇ ਕਿਹਾ ਮਾਂ ਕਿਉਂ ਮੈਂ ਇਹਨੂੰ ਖਡਾਉਣਾ ਕਿਉਂ ਦਵਾਂ ਤੁਸੀਂ ਇਹ ਗੱਲ ਇਹਨੂੰ ਵੀ ਤਾਂ ਕਹਿ ਸਕਦੇ ਹੋ ਤਾਂ ਮਾਂ ਨੇ ਕਿਹਾ ਪੁੱਤਰ ਤੈਨੂੰ ਤਾਂ ਕਿਹਾ ਕਿਉਂਕਿ ਤੂੰ ਵੱਡਾ ਏਂ ਤੂੰ ਸਿਆਣਾ ਏਂ ਤਾਂ ਕਹਿੰਦੇ ਅਗੋ ਬੱਚੇ ਨੇ ਹੋਰ ਔਖਾ ਸਵਾਲ ਰੱਖ ਦਿੱਤਾ ਕਹਿਣ ਲੱਗਾ ਵੀ ਮਾਂ ਇਹ ਤਾਂ ساری ਉਮਰ ਹੀ ਮੇਰੇ ਨਾਲੋਂ ਛੋਟਾ ਰਹੇਗਾ ਮੈਂ ساری ਉਮਰ ਹੀ ਇਹਦੇ ਨਾਲੋਂ ਵੱਡਾ ਰਹਾਗਾ ਸਿਆਣਾ ਰਹਾਗਾ ਤਾਂ ਕਿ ساری ਉਮਰ ਮੈਨੂੰ ਤਿਆਗ ਕਰਨਾ ਪੈਣਾ ਮੈਨੂੰ ਹੀ ਇਹਨੂੰ ਦੇਣਾ ਪਵੇਗਾ ਤਾਂ ਕਹਿੰਦੇ ਮਾਂ ਚੁੱਪ ਹੋ ਗਈ ਕਿਉਂਕਿ ਕਈ ਵਾਰ ਬੱਚੇ ਇਦਾਂ ਇਦਾਂ ਦੇ ਸਵਾਲ ਪੁੱਛ ਲੈਂਦੇ ਆ ਕਿ ਵੱਡੇ-ਵੱਡੇ ਨੂੰ ਚੁੱਪ-ਚੁੱਪ ਹੋਣਾ ਪੈਂਦਾ ਹੈ ਕਹਿੰਦੇ ਮਾਂ ਤਾਂ ਚੁੱਪ ਹੋ ਗਈ ਪਰ ਕੋਲ ਹੀ ਉਹਦੇ ਦਾਦੀ ਜੀ ਬੈਠੇ ਸਨ ਉਹ ਦਾਦੀ ਜੀ ਨੇ ਬੜੇ ਪਿਆਰ ਦੇ ਨਾਲ ਆਪਣੇ ਵੱਡੇ ਪੋਤੇ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਪੁੱਤਰ ਤੇਰੀ ਮਾਂ ਸਹੀ ਕਹਿ ਰਹੀ ਆ ਤੂੰ ਇਹ ਖਡਾਉਣਾ ਛੋਟੇ ਨੂੰ ਦੇ ਦੇ ਦੇਖਣਾ ਇਹ ਛੋਟੇ ਨੇ ਆਪਣੇ ਆਪ ਹੀ ਇਹ ਖਡਾਉਣਾ ਤੈਨੂੰ ਵਾਪਸ ਕਰ ਦੇਣਾ ਹੈ ਵੱਡੇ ਨੇ ਕਿਹਾ ਨਹੀਂ ਦਾਦੀ ਜੀ ਇਹ ਇੰਨਾ ਰੋ ਕੇ ਮੇਰੇ ਤੋਂ ਖਡਾਉਣਾ ਮੰਗ ਰਿਹਾ ਹੈ ਮੈਨੂੰ ਵਾਪਸ ਨਹੀਂ ਦੇਵੇਗਾ ਦਾਦੀ ਨੇ ਕਿਹਾ ਤੂੰ ਮੇਰੇ ਤੇ ਵਿਸ਼ਵਾਸ ਰੱਖ ਤੂੰ ਇੱਕ ਵਾਰ ਇਹ ਖਡਾਉਣਾ ਦੇ ਦੇ ਦੇਖਣਾ ਨਹੀਂ ਇਹ ਖਡਾਉਣਾ ਤੈਨੂੰ ਵਾਪਸ ਦੇ ਜਾਵੇਗਾ ਕਹਿੰਦੇ ਉਹਡੇ ਪੋਤੇ ਨੇ ਦਾਦੀ ਤੇ ਵਿਸ਼ਵਾਸ ਕਰਕੇ ਉਹ ਖਡਾਉਣਾ ਆਪਣੇ ਛੋਟੇ ਭਰਾ ਨੂੰ ਦੇ ਦਿੱਤਾ ਅਤੇ ਉਦਾਸ ਹੋ ਕੇ ਇੱਕ ਪਾਸੇ ਬੈਠ ਗਿਆ। ਦਾਦੀ ਨੇ ਆਪਣੇ ਕੋਲ ਬੁਲਾਇਆ ਅਤੇ ਕਿਹਾ ਪੁੱਤਰ ਉਦਾਸ ਨਾ ਹੋ ਤੂੰ ਉਹ ਛੋਟੇ ਨੂੰ ਖਡਾਉਣੇ ਦੇ ਨਾਲ ਖੇਡਣ ਦੇ ਆਪਾਂ ਦੋਵੇਂ ਦਾਦੀ-ਪੋਤਾ ਖੇਡਾਂਗੇ। ਕਹਿੰਦੇ ਉਹ ਦਾਦੀ ਅਤੇ ਪੋਤੇ ਨੇ ਇੱਕ ਖੇਡ ਜੀ ਖੇਡਣੀ ਸ਼ੁਰੂ ਕਰ ਦਿੱਤੀ। ਕਹਿੰਦੇ ਛੋਟੇ ਨੇ ਦੇਖਿਆ ਕਿ ਇਹ ਦਾਦੀ-ਪੋਤਾ ਤਾਂ ਹੋਰ ਹੀ ਗੇਮ ਦੇ ਵਿੱਚ ਖੇਡ ਦੇ ਵਿੱਚ ਪੈ ਗਏ ਨੇ। ਉਹ ਛੋਟਾ ਭਰਾ ਆ ਉਹਨੇ ਉਹ ਖਡਾਉਣਾ ਆਪਣੇ ਵੱਡੇ ਭਰਾ ਨੂੰ ਵਾਪਸ ਕਰ ਦਿੱਤਾ ਕਿ ਆ ਲਓ ਵੀਰ ਜੀ ਤੁਸੀਂ ਖੇਡੋ ਤੇ ਆਪਣੀ ਦਾਦੀ ਨੂੰ ਕਹਿਣ ਲੱਗਾ ਦਾਦੀ ਮਾਂ ਤੁਸੀਂ ਮੇਰੇ ਨਾਲ ਖੇਡੋ ਜਿਵੇਂ ਮੇਰੇ ਵੱਡੇ ਭਰਾ ਨਾਲ ਖੇਡ ਰਹੇ ਸੀ ਕਹਿੰਦੇ ਦਾਦੀ ਉਹਦੇ ਨਾਲ ਖੇਡਣ ਲੱਗ ਗਈ ਤੇ ਉਹ ਵੱਡਾ ਭਰਾ ਆਪਣਾ ਖਡਾਉਣਾ ਵਾਪਸ ਪ੍ਰਾਪਤ ਕਰਕੇ ਬੜਾ ਖੁਸ਼ ਹੋਇਆ ਕਹਿੰਦੇ ਉਸ ਦਿਨ ਤੋਂ ਬਾਅਦ ਉਹਨਾਂ ਦੋਵਾਂ ਭਰਾਵਾਂ ਦੀ ਖਡਾਉਣਿਆਂ ਤੋਂ ਲੜਾਈ ਹੋਣੀ ਬੰਦ ਹੋ ਗਈ ਛੋਟਾ ਜਦੋਂ ਹੀ ਕਿਸੇ ਵੀ ਚੀਜ਼ ਕਰਕੇ ਜਿੰਦ ਕਰਿਆ ਕਰੇ ਤਾਂ ਵੱਡਾ ਉਹਨੂੰ ਉਹ ਚੀਜ਼ ਦੇ ਦਿਆ ਕਰੇ ਇੱਕ ਦਿਨ ਦਾਦੀ ਮਾਂ ਨੇ ਪੁੱਛਿਆ ਕਿ ਪੁੱਤਰ ਹੁਣ ਤੂੰ ਉਹਦੇ ਨਾਲ ਜੇਦੜੀ ਨਹੀਂ ਕਰਦਾ ਹੁਣ ਤੂੰ ਬੜੇ ਆਰਾਮ ਦੇ ਨਾਲ ਉਹਨੂੰ ਉਹਦੀ ਮੰਗੀ ਹੋਈ ਚੀਜ਼ ਦੇ ਦਿੰਦਾ ਤਾਂ ਕਹਿੰਦੇ ਉਹ 5 ਸਾਲ ਦੇ ਬੱਚੇ ਨੇ ਬਹੁਤ ਸੁਹਣਾ ਜਵਾਬ ਦਿੱਤਾ ਕਿ ਹਾਂ ਦਾਦੀ ਮਾਂ ਹੁਣ ਮੈਂ ਸਮਝ ਗਿਆ ਹਾਂ ਕਿ ਜੇਕਰ ਇਹ ਖਡਾਉਣਾ ਮੈਨੂੰ ਚਾਹੀਦਾ ਹੈ ਨਾ ਇੱਕ ਵਾਰ ਮੈਨੂੰ ਇਹ ਇਹਨੂੰ ਦੇਣਾ ਹੀ ਪੈਣਾ ਹੈ ਸੋ ਇਸ ਗੱਲ ਦੇ ਵਿੱਚ ਵੀ ਬਹੁਤ ਵੱਡਾ ਗਿਆਨ ਹੈ ਕਿ ਜੋ ਚੀਜ਼ਾਂ ਆਪਾਂ ਆਪਣੇ ਲਈ ਚਾਹੁੰਦੇ ਆ ਉਹ ਚੀਜ਼ਾਂ ਸਾਨੂੰ ਪਹਿਲਾਂ ਆਪਣੇ ਕੋਲੋਂ ਛੱਡਲੀਆਂ ਪੈਂਦੀਆਂ ਨੇ ਜੇ ਸਾਨੂੰ ਆਪਣੇ ਲਈ ਕਦਰ ਚਾਹੀਦੀ ਆ ਖੁਸ਼ੀਆਂ ਚਾਹੀਦੀਆਂ ਨੇ ਸੁੱਖ ਚਾਹੀਦਾ ਹੈ ਤਾਂ ਪਹਿਲਾਂ ਇਹ ਚੀਜ਼ਾਂ ਸਾਨੂੰ ਆਪਣੇ ਕੋਲੋਂ ਛੱਡਲੀਆਂ ਪੈਣਗੀਆਂ ਫਿਰ ਇਹ ਆਪਣੇ ਆਪ ਹੀ ਸਾਡੇ ਕੋਲ ਆਉਂਦੀਆਂ ਨੇ ਤੁਸੀਂ ਕਿਸੇ ਵੀ ਮਾਮਲੇ ਦੇ ਵਿੱਚ ਕੰਮ ਕਰਕੇ ਦੇਖ ਲਿਓ ਢੰਡ ਦੇ ਵਿੱਚੋਂ ਦਸਵੰਤ ਕੱਢਦੇ ਆ ਤਾਂ ਦਸਵੰਤ ਹੀ 10 ਗੁਣਾ ਹੋ ਕੇ ਫਿਰ ਵਾਪਸ ਆ ਜਾਂਦਾ ਹੈ ਜੇ ਕਿਸੇ ਨੂੰ ਅਸੀਂ ਖੁਸ਼ੀ ਦਿਨੇ ਆ ਕਿਸੇ ਗੱਲ ਨੂੰ ਅਸੀਂ ਕੋਈ ਸੁਖ ਦਿਨੇ ਆ ਤਾਂ ਫਿਰ ਉਹ ਬੰਦਾ ਵੀ ਸਾਡੇ ਸੁਖ ਦਾ ਕਾਰਨ ਬਣਦਾ ਹੈ ਸਾਡੀ ਖੁਸ਼ੀ ਦਾ ਕਾਰਨ ਬਣਦਾ ਹੈ ਮੁੱਖ ਦੀ ਗੱਲ ਇਹ ਆ ਕਿ ਜੇ ਸਾਡੇ ਮਨ ਵਿੱਚ ਭਲੇ ਦੀ ਭਾਵਨਾ ਹੈ ਚੰਗੇ ਦੀ ਭਾਵਨਾ ਹੀ ਤਾਂ ਸਾਡੇ ਨਾਲ ਹੀ ਹਮੇਸ਼ਾ ਚੰਗਾ ਹੀ ਹੋਵੇਗਾ ਦੇਰੀ ਹੋ ਸਕਦੀ ਆ ਪਰ ਸਾਡਾ ਕੀਤਾ ਹੋਇਆ ਚੰਗਾ ਕੰਮ ਸਾਡਾ ਬਣਾਇਆ ਹੋਇਆ ਚੰਗਾ ਕਰਮ ਸਾਡੇ ਕੋਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਜਰੂਰ ਆਵੇਗਾ ਇਸ ਕਰਕੇ ਹਮੇਸ਼ਾ ਆਪਣੇ ਕਰਮਾਂ ਉੱਤੇ ਧਿਆਨ ਰੱਖਣਾ ਹੈ ਚੰਗੇ ਕਰਮ ਕਰਕੇ ਚੰਗੇ ਕਰਮ ਬਣਾਉਣੇ ਆ ਕਿਉਂਕਿ ਕਰਮਾਂ ਦੇ ਫਲ ਤੋਂ ਕੋਈ ਨਹੀਂ ਬਚ ਸਕਦਾ ਇਹ ਕਰਮ ਫਲ ਝੋਕਣਾ ਹੀ ਪੈਂਦਾ ਹੈ ਇਸੇ ਕਰਕੇ ਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਸਾਫ਼ ਸੁਪੱਸ਼ਟ ਸਮਝਾਇਆ ਈ ਸਾਨੂੰ ਐਸੀ ਗੱਲ ਦੀ ਗਰੰਟੀ ਦਿੱਤੀ ਆ ਲਿਖ ਕੇ ਦਿੱਤਾ ਈ ਕਿ ਆਏ ਕਿ ਪਰਕਾ ਭਗਵਾਨਾ ਰਾਖੋ ਜੀ ਤੁਨਕੋ ਦੁੱਖ ਨਾਹੀ ਪਾਈਨੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਬੰਦਿਆ ਤੂੰ ਕਿਸੇ ਦਾ ਮਾੜਾ ਕਰੀ ਨਾ ਕਿਸੇ ਬਾਰੇ ਮਾੜਾ ਸੁਣੀ ਨਾ ਤੇਰਾ ਮੈਂ ਮਾੜਾ ਹੋਣ ਨਹੀਂ ਦਵਾਗਾ ਐਸ ਗੱਲ ਦੀ ਗਰੰਟੀ ਦਿੱਤੀ ਆ ਤਾਂ ਜੇਕਰ ਅਸੀਂ ਸਿਰਫ ਗੁਰਬਾਣੀ ਦੀ ਇਸ ਪੰਕਤੀ ਨੂੰ ਹੀ ਆਧਾਰ ਬਣਾ ਲਈਏ ਇਸ ਪੰਕਤੀ ਦੇ ਆਧਾਰ ਤੇ ਚੱਲਣਾ ਸ਼ੁਰੂ ਕਰਦੇ ਹਈ ਕਦੇ ਕਿਸੇ ਦੇ ਪ੍ਰਤੀ ਕੋਈ ਮਾੜੀ ਭਾਵਨਾ ਨਹੀਂ ਰੱਖਣੀ ਨਾ ਮਾੜਾ ਕਰਨਾ ਨਾ ਮਾੜਾ ਸੋਚਣਾ ਤਾਂ ਲਿਖਣਾ ਸਾਡੇ ਨਾਲ ਕਦੇ ਮਾੜਾ ਹੋ ਨਹੀਂ ਸਕਦਾ ਇਹ ਗੁਰਬਾਣੀ ਦੀ ਇੱਕ ਪੰਕਤੀ ਸਾਡੀਆਂ ਖੁਸ਼ੀਆਂ ਸਾਡੇ ਕਰਦੀਆਂ ਬਰਕਤਾਂ ਆਂ ਦ੍ਰਿਸ਼ਟੀ ਤਰੱਕੀ ਦਾ ਰਾਜ ਆ ਸਾਡੇ ਮਨ ਦੇ ਵਿੱਚ ਰੱਖੀ ਰਹੀ ਇਹ ਰਿੱਖਾ ਸਾਡਾ ਹਰ ਪਾਸੇ ਨੁਕਸਾਨ ਕਰਦੀ ਆ ਸਾਡੀ ਤਾਂ ਨਮਨ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਂਦੇ ਆ ਸਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਨੇ ਤਾਂ ਫਿਰ ਇਸ ਈਰਖਾ ਤੋਂ ਅਸੀਂ ਕੀ ਕਰਉਣਾ ਹੈ ਜੋ ਵੀ ਮਨ ਦੇ ਵਿੱਚ ਕਿਸੇ ਦੇ ਵੀ ਪ੍ਰਤੀ ਈਰਖਾ ਦੀ ਮਾੜੀ ਦੀ ਭਾਵਨਾ ਹੈ ਉਹਨੂੰ ਅੱਜ ਤੋਂ ਹੀ ਤਿਆਗ ਦੇਣਾ ਹੈ ਖੁਸ਼ੀਆਂ ਵੰਡਣੀਆਂ ਨੇ ਤਾਂ ਦੇਖਣਾ ਖੁਸ਼ੀਆਂ ਹੀ ਘਰ ਆਉਣਗੀਆਂ ਸੋ ਸੰਗਤ ਜੀ ਆਸ ਕਰਦੇ ਆਂ ਕਿ ਅੱਜ ਦੀ ਇਹ ਵੀਡੀਓ ਇਹ ਵਿਸ਼ਾ ਤੁਹਾਨੂੰ ਪਸੰਦ ਆਇਆ ਹੋਵੇਗਾ ਤੁਹਾਨੂੰ ਸਮਝ ਦੇ ਵਿੱਚ ਆਇਆ ਹੋਵੇਗਾ ਜੇਕਰ ਵੀਡੀਓ ਦੀ ਕੋਈ ਵੀ ਗੱਲ ਤੁਹਾਨੂੰ ਚੰਗੀ ਲੱਗੀ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਜੀ ਕਿਉਂਕਿ ਤੁਹਾਡਾ ਇੱਕ ਇੱਕ ਕਮੈਂਟ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ ਸਾਨੂੰ ਤੁਹਾਡੀ ਸੋਚ ਬਾਰੇ ਪਤਾ ਲੱਗਦਾ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਪਸੰਦ ਹੈ ਤੁਸੀ ਕੀ ਸੁਣਨਾ ਚਾਹੁੰਦੇ ਹੋ ਫਿਰ ਅਸੀਂ ਫਿਰ ਸਾਨੂੰ ਅਗਲੀ ਵੀਡੀਓ ਬਣਾਉਣ ਦੇ ਵਿੱਚ ਆਸਾਨੀ ਹੁੰਦੀ ਹੈ ਸੋ ਜੀ ਅੱਜ ਦੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ ਤਾਂ ਜੋ ਇਹ ਮੈਸੇਜ ਹੋਰ ਵੀ ਬਿਹਤਰਾਂਵਾਂ ਤੱਕ ਪਹੁੰਚ ਸਕੇ ਤੇ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜਰੂਰ ਲਗਾਉਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ